ਲੁਧਿਆਣਾ ਵਿੱਚ ਇੱਕ ਲੈਬ ਟੈਕਨੀਸ਼ੀਅਨ ਦਾ ਸ਼ਾਤਿਰ ਚੋਰ ਨੇ ਬਾਈਕ ਚੁਰਾ ਲਿਆ। ਚੋਰ ਨੇ ਉਸ ਨੂੰ ਗੱਲਾਂ ਦੇ ਵਿੱਚ ਉਲਝਾ ਕੇ ਮੋਟਰਸਾਈਕਲ ਦੀ ਚਾਬੀ ਚੁਰਾਈ। ਕੁਝ ਹੀ ਦੇਰ ਬਾਅਦ ਉਸਨੇ ਪਾਣੀ ਦਾ ਗਿਲਾਸ ਮੰਗਿਆ। ਟੈਕਨੀਸ਼ੀਅਨ ਮਰੀਜ਼ ਦੇ ਲਈ ਪਾਣੀ ਦਾ ਗਿਲਾਸ ਲੈਣ ਲਈ ਗਿਆ। ਇੰਨੇ ਵਿੱਚੋਂ ਕਲੀਨਿਕ ਦੇ ਬਾਹਰ ਆਇਆ ਤੇ ਬਾਈਕ ਚੁਰਾ ਕੇ ਫਰਾਰ ਹੋ ਗਿਆ। ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੈ। ਆਓ ਸੁਣਦੇ ਹਾਂ ਲੈਬ ਟੈਕਨੀਸ਼ੀਅਨ ਅਮਰਜੀਤ ਦਾ ਕੀ ਹੈ ਕਹਿਣਾ।
सर, क्या नाम है आपका?
ਅਮਰਜੀਤ ਕੁਮਾਰ ਜੀ।
सर, क्या काम करते हैं आप?
ਲੈਬੋਰਟਰੀ।
लैब टेक्नीशियन है?
Lab technician.
किस जगह पे आपकी शॉप है?
ਨਿਊ ਸ਼ਿਵਾਜੀ ਨਗਰ।
अच्छा, तो सर, क्या हुआ था? पता चला कोई बाइक चोरी हो गया आपका?
ਹਾਂਜੀ ਸਰ, ਇੱਕ ਪੇਸ਼ੈਂਟ ਬਣ ਕੇ ਆਇਆ ਸੀਗਾ।
अच्छा।
ਕਹਿੰਦਾ ਮੈਂ ਆਪਣੇ ਕਾਰਪੋਰੇਸ਼ਨ ਚੋਂ ਆਇਆ ਹੈਗਾ ਅਤੇ ਪਹਿਲਾਂ ਕਹਿੰਦਾ ਬਲੱਡ ਗਰੁੱਪ ਕਰਨਾ ਹੈਗਾ, ਠੀਕ ਹੈ, ਅਤੇ ਫਿਰ ਕਹਿੰਦਾ ਕਾਲਾ ਪੀਲੀਏ ਦਾ ਵੀ ਉਹ ਕਰ ਦਿਓ, ਅਤੇ ਬਲੱਡ ਲਿਆ ਅਤੇ ਕਾਲੇ ਅਤੇ ਉਸ ਤੋਂ ਬਾਅਦ ਰਿਪੋਰਟ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਰਿਪੋਰਟ ਬਲੱਡ ਗਰੁੱਪ ਦੀ ਤੁਹਾਨੂੰ।
एड्स का भी चेक करवाया उन्हें?
ਹਾਂ, ਉਹਨੇ ਬਾਅਦ 'ਚੋਂ ਕਿਹਾ ਸੀਗਾ, ਮਤਲਬ ਕਿ ਉਹਨੇ ਦੋ ਤਿੰਨ ਵਾਰੀ ਚੱਕਰ 'ਚ ਪਾ ਕੇ ਨਾ, ਪਹਿਲਾਂ ਖਾਲੀ ਉਹਨੇ ਬਲੱਡ ਗਰੁੱਪ ਅਤੇ ਕਾਲੇ ਪੀਲੀਆ ਟੈਸਟ ਕਰਾਉਣ ਨੂੰ ਕਿਹਾ ਸੀਗਾ। ਉਸ ਤੋਂ ਬਾਅਦ ਉਹ ਪੰਜ ਕੁ ਮਿੰਟ ਬਾਅਦ ਫਿਰ ਦੁਬਾਰਾ ਆਇਆ। ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਤੁਸੀਂ ਏਡਜ਼ ਦਾ ਟੈਸਟ ਵੀ ਕਰਦੇ ਆ? ਮੈਂ ਕਿਹਾ ਹਾਂਜੀ ਕਰਦੇ ਹਾਂ ਜੀ। ਅਤੇ ਉਹ ਕਹਿੰਦਾ ਚਲੋ ਬਲੱਡ ਤਾਂ ਲਿਆ ਹੋਇਆ, ਚਲੋ ਉਹ ਵੀ ਕਰ ਦਿਓ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ। ਅਤੇ ਰਿਪੋਰਟ ਕਹਿੰਦਾ ਮੈਨੂੰ ਜਲਦੀ ਦੇ ਦਿਓ ਵੀ ਮੈਂ ਗੱਡੀ ਲੈ ਕੇ ਜਾਣੀ ਆ। ਅਤੇ ਉਹ ਪੰਜ ਜਦੋਂ ਚੱਲ ਗਿਆ, ਪੰਜ ਕੁ ਮਿੰਟ ਬਾਅਦ ਫਿਰ ਆਇਆ। ਫਿਰ ਆਇਆ ਅਤੇ ਬਾਹਰ ਹੀ ਖੜ੍ਹਾ, ਮੈਨੂੰ ਕਹਿੰਦਾ ਡਾਕਟਰ ਸਾਹਿਬ ਪਾਣੀ ਪੀਣਾ, ਵੀ ਪਾਣੀ ਪਿਲਾ ਦੋਗੇ? ਮੈਂ ਕਿਹਾ ਦੋ ਮਿੰਟ ਰੁਕ ਜਾ, ਮੈਂ ਕੰਮ ਕਰਦਾ ਪਿਆ, ਮੈਂ ਤੈਨੂੰ ਪਾਣੀ ਪਿਲਾ ਦਿੰਦਾ। ਅਤੇ ਸਾਡੇ ਜਿਹੜੇ ਪਿੱਛੇ ਮਾਲਕਾਂ ਦੇ ਕੰਮ ਕਰਦੇ ਹੈਗੇ ਆ, ਉਹ ਵੀ ਕੁਦਰਤੀ ਬਾਹਰੋਂ ਕਿਸੇ ਕੰਮੋਂ ਆਏ ਸੀਗੇ। ਉਹ ਦੋ ਮਿੰਟ ਮੇਰੇ ਕੋਲ ਇੱਥੇ ਰੁਕ ਗਏ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੰਦਾ ਵੀ ਥੋੜ੍ਹਾ ਸ਼ੱਕੀ ਜਿਹਾ ਲੱਗਦਾ ਆ, ਵੀ ਥੋੜ੍ਹਾ ਧਿਆਨ ਰੱਖੀ, ਮੈਂ ਜਦ ਤੱਕ ਇਹਨੂੰ ਪਾਣੀ ਪਿਲਾ ਦਿੰਦਾ। ਅਤੇ ਮੈਂ ਉਹਨੂੰ ਕਿਹਾ, ਪੁੱਛਿਆ, ਮੈਂ ਕਿਹਾ ਵੀ ਪਾਣੀ ਤੁਸੀਂ ਠੰਡਾ ਪੀਓਗੇ ਜਾਂ ਮਤਲਬ ਕਿ ਨੋਰਮਲ ਪੀ ਲਓਗੇ? ਉਹ ਕਹਿੰਦਾ ਮੈਨੂੰ ਠੰਡਾ ਪਿਲਾ ਦਿਓ ਆਪਣਾ ਫਿਲਟਰ ਵਾਲਾ। ਅਤੇ ਉਹ ਮੈਂ ਅੰਦਰੋਂ ਪਾਣੀ ਲੈਣ ਗਿਆ, ਜਿਵੇਂ ਅੰਦਰ ਨੂੰ ਗਿਆ, ਉੱਠ ਕੇ ਉਹਨੇ ਦੇਖਿਆ ਕਿ ਅੰਦਰ ਨੂੰ ਚੱਲ ਗਿਆ। ਚਾਬੀ ਉਹਨੇ ਪਹਿਲਾਂ ਹੀ ਚੁੱਕੀ ਹੋਈ ਸੀਗੀ, ਉਹਨੇ ਚਾਬੀ ਲਗਾਈ, ਕਿੱਕ ਮਾਰੀ, ਨਿਕਲ ਗਿਆ।
उसने अपना कुछ नाम बताया होगा?
ਨਾਮ ਰਿਜ਼ਵਾਨ ਲਿਖਾਇਆ ਉਹਨੇ।
कितनी देर रुका दुकान में?
ਦੁਕਾਨ ਮਤਲਬ ਤਿੰਨ ਕੁ ਵਜੇ ਆਇਆ ਸੀਗਾ, ਸਵਾ ਤਿੰਨ ਵਜੇ ਰਾਈਟ ਉਹ ਲੈ ਗਿਆ ਸੀਗਾ।
सीसीटीवी भी आई सामने कोई?
ਹਾਂ, ਸੀ ਸੀ ਟੀ ਵੀ ਆਈ ਹੈ।
पुलिस ने मामला दर्ज कर लिया?
ਮਾਮਲਾ ਦਰਜ ਕਰ ਲਿਆ ਹੈ।
तो अब पुलिस ने क्या भरोसा दिया?
ਬਸ ਅਬ ਕਹਿੰਦੇ ਜਾਂਚ ਕਰਦੇ ਆ।
आप रहने वाले कहाँ के हैं?
ਲੁਧਿਆਣਾ ਕੇ।
लुधियाना किस मोहल्ले के?
ਬਸਤੀ ਜੋਧੇਵਾਲ।
ठीक।
City Home News ਲਈ ਅਮਿਤ ਥਾਪਰ ਦੀ ਰਿਪੋਰਟ।